ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਚੈਨਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੀ ਇੱਕੋ ਇੱਕ Ludhiana ਪੱਛਮੀ ਦੀ ਜਿਮਨੀ ਚੋਣ ਦਾ ਐਲਾਨ ਹੋ ਗਿਆ ਹੈ, ਜੋ ਉੱਨੀ ਜੂਨ ਨੂੰ VOTING ਹੋਣੀ ਹੈ ਤੇ ਤੇਈ ਜੂਨ ਨੂੰ ਉਸਦੇ ਨਤੀਜੇ ਆਉਣਗੇ। ਉਸ ਤੋਂ ਪਹਿਲਾਂ ਇਸ ਜਿਮਨੀ ਚੋਣ ਦੇ ਵਿੱਚ ਕੌਣ ਮਾਰੇਗਾ ਬਾਜੀ, ਕਿਹੜਾ ਉਮੀਦਵਾਰ ਇੱਥੇ ਜਿੱਤ ਦਰਜ ਕਰਨ ਜਾ ਰਿਹਾ ਹੈ, ਜੋ ਕਿ ਇਸ Ludhiana ਦੀ ਜਿਮਨੀ ਚੋਣ ਵਿੱਚ ਤਿੰਨੋਂ ਪਾਰਟੀਆਂ ਦੇ ਵਿੱਚ ਸਖਤ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। ਸੋ ਅਕਾਲੀ ਦਲ ਜੋ ਪਿਛਲੀਆਂ ਚਾਰ ਜਿਮਨੀ ਚੋਣਾਂ ਦੇ ਵਿੱਚ ਚੋਣ ਨਹੀਂ ਲੜਿਆ ਸੀ, ਉਹ ਪਹਿਲੀ ਵਾਰ ਇਸ ਚੋਣ ਦੇ ਵਿੱਚ ਆਪਣਾ ਉਮੀਦਵਾਰ ਉਤਾਰ ਕੇ ਮਜ਼ਬੂਤ ਸਥਿਤੀ ਵਿੱਚ ਨਜ਼ਰ ਆ ਰਿਹਾ ਹੈ। ਜਿਵੇਂ ਹੀ Ludhiana ਦੀ ਜਿਮਨੀ ਚੋਣ ਦਾ ਐਲਾਨ ਹੋਇਆ, ਸੋ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਤੇ ਸੀਨੀਅਰ ਲੀਡਰ ਉਹਨਾਂ ਨੇ ਆਪਣੇ ਆਗੂਆਂ ਦੇ ਨਾਲ, ਆਪਣੇ ਉਮੀਦਵਾਰਾਂ ਦੇ ਨਾਲ ਇਸ ਦੀ ਪੂਰੀ ਫੀਡਬੈਕ ਲੈਣੀ ਸ਼ੁਰੂ ਕਰ ਦਿੱਤੀ ਹੈ। ਸੋ Ludhiana ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਜੋ ਸੱਤਾਧਾਰੀ ਹੈ ਤੇ ਕਾਂਗਰਸ ਜਿਹੜੇ ਮਜ਼ਬੂਤ ਦੇਖੀਆਂ ਜਾ ਰਹੀਆਂ ਨੇ, ਪਰ ਉੱਥੇ ਅਕਾਲੀ ਦਲ ਵੀ ਦੋਨਾਂ ਨੂੰ ਟੱਕਰ ਦਿੰਦਾ ਨਜ਼ਰ ਆ ਰਿਹਾ ਹੈ। ਬੀਜੇਪੀ ਨੇ ਅਜੇ ਤੱਕ ਆਪਣਾ ਉਮੀਦਵਾਰ ਨਹੀਂ ਐਲਾਨਿਆ। ਤੇਈ ਜੂਨ ਨੂੰ ਜਦੋਂ ਇਸ ਦੇ ਨਤੀਜੇ ਆਉਣਗੇ, ਉਸ ਸਮੇਂ ਸਾਰੀ ਸਥਿਤੀ ਕਲੀਅਰ ਹੋਵੇਗੀ, ਜੋ ਕਿ ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਦਾਅਵੇ ਠੋਕੇ ਜਾ ਰਹੇ ਨੇ। ਜੋ ਇਹ ਸੀਟ ਗੁਰਪ੍ਰੀਤ ਗੋਗੀ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਸੀ, ਉਹਨਾਂ ਦੀ ਮੌਤ ਹੋਣ ਦੇ ਨਾਲ ਇਹ ਖਾਲੀ ਹੋ ਗਈ ਸੀ। ਇੱਥੇ ਇਹ ਚੋਣ ਦਾ ਅੱਜ ਚੋਣ ਕਮਿਸ਼ਨ ਦੇ ਵੱਲੋਂ ਐਲਾਨ ਕੀਤਾ ਗਿਆ ਹੈ। ਗੁਰਪ੍ਰੀਤ ਗੋਗੀ ਜੋ ਕਿ ਕੌਂਸਲਰ ਸੀ, ਜਿਹੜੇ ਇੱਥੋਂ ਕਾਂਗਰਸ ਦੇ ਵਿਧਾਇਕ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਜਿਨ੍ਹਾਂ ਦੇ ਉਹ ਸਾਥੀ ਸੀ, ਔਰ ਆਸ਼ੂ ਜੀ ਨੂੰ ਉਹ ਚੋਣ ਜਿਤਾਉਣ ਵਿੱਚ ਹਮੇਸ਼ਾ ਹੀ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਜਦੋਂ ਆਮ ਆਦਮੀ ਪਾਰਟੀ ਦੇ ਨਾਲ ਉਹ ਛੱਡ ਕੇ ਚਲੇ ਜਾਂਦੇ ਨੇ ਕਾਂਗਰਸ ਨੂੰ, ਤਾਂ ਫਿਰ ਆਮ ਆਦਮੀ ਪਾਰਟੀ ਉਹਨਾਂ ਨੂੰ ਉਮੀਦਵਾਰ ਬਣਾਉਂਦੀ ਹੈ, ਤਾਂ ਉਹ ਦੋ ਹਜ਼ਾਰ ਬਾਈ ਦੇ ਵਿੱਚ ਇੱਥੇ ਜਿੱਤ ਦਰਜ ਕਰ ਲੈਂਦੇ ਨੇ। ਆਮ ਆਦਮੀ ਪਾਰਟੀ ਦੀ ਹਵਾ ਸੀ ਦੋ ਹਜ਼ਾਰ ਬਾਈ ਦੇ ਵਿੱਚ। ਉਸ ਸਮੇਂ ਲੋਕਾਂ ਨੇ ਨਾ ਤਾਂ ਕਿਸੇ ਚਿਹਰੇ ਨੂੰ ਦੇਖਿਆ ਤੇ ਨਾ ਹੀ ਕਿਸੇ ਉਮੀਦਵਾਰ ਨੂੰ ਦੇਖਿਆ, ਸਿਰਫ ਤੇ ਸਿਰਫ ਦੇਖਿਆ ਲੋਕਾਂ ਨੇ ਬਦਲਾਅ। ਸੋ ਬਦਲਾਅ ਦੀ ਹਵਾ ਜਿਹੜੀ ਹੈ ਉਹ ਹੁਣ ਬਿਲਕੁਲ ਬੰਦ ਹੋ ਗਈ ਹੈ। ਹੁਣ ਲੋਕ ਚਿਹਰੇ ਨੂੰ ਵੀ ਦੇਖਣਗੇ ਤੇ ਉਸ ਲੀਡਰ ਨੂੰ ਵੀ ਦੇਖਣਗੇ ਜਿਹੜਾ ਉਹਨਾਂ ਦੇ ਕੰਮ ਆ ਸਕੇ, ਜਿਹੜਾ ਉਹਨਾਂ ਦੇ ਔਖ ਸੌਖ ਵਿੱਚ ਨਾਲ ਖੜ੍ਹ ਸਕੇ। ਸੋ Ludhiana ਦੀ ਜਿਮਨੀ ਚੋਣ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਨੇ ਆਪਣਾ ਮੌਜੂਦਾ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਇਆ ਹੈ, ਜਿਹੜਾ ਕਿ ਗੁੜਗਾਉਂ ਤੋਂ ਰਿਪਰੈਜ਼ੈਂਟ ਕਰਦੇ ਨੇ, ਗੁੜਗਾਉਂ ਦੇ ਰਹਿਣ ਵਾਲੇ ਨੇ, ਉਦਯੋਗਪਤੀ ਨੇ। Ludhiana ਦੇ ਵਿੱਚ ਉਹ ਜਿਸ ਦਿਨ ਦਾ ਉਹਨਾਂ ਦਾ ਨਾਮ ਘੋਸ਼ਿਤ ਕੀਤਾ ਗਿਆ ਉਮੀਦਵਾਰ ਤੌਰ 'ਤੇ, ਉਸ ਦਿਨ ਦਾ ਉਹ Ludhiana ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ।
ਸੋ ਕਾਂਗਰਸ ਪਾਰਟੀ ਨੇ ਵੀ ਆਪਣਾ ਸਾਬਕਾ ਮੰਤਰੀ ਜੋ ਇਸੇ ਹਲਕੇ ਤੋਂ ਹੈ ਭਾਰਤ ਭੂਸ਼ਣ ਆਸ਼ੂ, ਜਿਹੜੇ ਪਹਿਲਾਂ ਵੀ ਇਸ ਹਲਕੇ ਤੋਂ ਦੋ ਵਾਰ ਜਿੱਤ ਦਰਜ ਕਰ ਚੁੱਕੇ ਨੇ, ਉਹਨਾਂ ਨੂੰ ਉਮੀਦਵਾਰ ਬਣਾਇਆ ਹੈ ਔਰ ਅਕਾਲੀ ਦਲ ਨੇ ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ। ਭਾਜਪਾ ਵੱਲੋਂ ਅੱਜ ਜਾਂ ਸਵੇਰੇ ਤੱਕ ਆਪਣਾ ਉਮੀਦਵਾਰ ਜੋ ਉਤਾਰ ਦਿੱਤਾ ਜਾਵੇਗਾ। ਜੋ ਹੀ ਐਲਾਨ ਹੋਇਆ, ਉਸ ਤੋਂ ਬਾਅਦ ਭਾਜਪਾ ਨੇ ਵੀ ਆਪਣੀ ਬੈਠਕ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਲੁਧਿਆਣਾ ਦੇ ਨਾਲ ਨਾਲ ਪੰਜ ਹੋਰ ਜਿਹੜੇ ਰਾਜਾਂ ਦੇ ਵਿੱਚ ਇੱਕ ਇੱਕ ਸੀਟ ਜਿੱਥੇ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਇਹ ਜਿਮਨੀ ਚੋਣਾਂ। ਸੋ ਭਾਜਪਾ ਦੇ ਵੱਲੋਂ ਮੀਟਿੰਗ ਜਾਰੀ ਹੈ ਉਮੀਦਵਾਰਾਂ ਦੇ ਜਿਹੜਾ ਕਿ ਉਤਾਰਨ ਵਾਸਤੇ। ਕੌਣ ਬਾਜੀ ਮਾਰ ਸਕਦਾ ਹੈ ਇਸ ਹਲਕੇ ਦੇ ਵਿੱਚ ਜਿਮਨੀ ਚੋਣ, ਜੋ ਮੁਕਾਬਲਾ ਕਾਂਗਰਸ ਤੇ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਵਿੱਚ ਤਿੱਖਾ ਹੁੰਦਾ ਜਾ ਰਿਹਾ ਹੈ। ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਦੀ ਪਕੜ ਮਜ਼ਬੂਤ ਦਿਖ ਰਹੀ ਹੈ, ਕਿਉਂਕਿ ਉਹ ਦੋ ਹਜ਼ਾਰ ਬਾਰਾਂ ਅਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸੇ ਹਲਕੇ ਤੋਂ ਜਿੱਤ ਦਰਜ ਕਰ ਚੁੱਕੇ ਨੇ, ਜੋ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਸੀ ਗੁਰਪ੍ਰੀਤ ਗੋਗੀ, ਉਹ ਉਸ ਸਮੇਂ ਉਹਨਾਂ ਦੇ ਨਾਲ ਹੁੰਦੇ ਸੀ। ਆਪ ਦੇ ਸੰਜੀਵ ਅਰੋੜਾ ਨੂੰ ਸਰਕਾਰ ਦੀ ਸੱਤਾ ਅਤੇ ਵਿਕਾਸ ਕਾਰਜਾਂ ਦਾ ਸਹਾਰਾ ਹੈ। ਅਕਾਲੀ ਦਲ ਦੇ ਪਰ ਉਪਕਾਰ ਸਿੰਘ ਘੁੰਮਣ, ਜੋ ਸਥਾਨਕ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਰਹੇ ਹਨ, ਨਵੇਂ ਚਿਹਰੇ ਵਜੋਂ ਵਿਰੋਧੀ ਧਿਰ ਦਾ ਜਿਹੜਾ ਕਿ ਉਹ ਵਿਰੋਧੀ ਲਹਿਰ ਦਾ ਫਾਇਦਾ ਉਠਾ ਸਕਦੇ ਹਨ, ਜੋ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਲਹਿਰ ਚੱਲੀ ਹੋਈ ਹੈ। ਆਪ ਦੀ ਸਰਕਾਰ ਮਸ਼ੀਨਰੀ ਅਤੇ ਕਾਂਗਰਸ ਦੀ ਪਕੜ ਨੂੰ ਦੇਖਦਿਆਂ ਹੋਇਆਂ ਮੁਕਾਬਲਾ ਤਿੱਖਾ ਹੁੰਦਾ ਜਾ ਰਿਹਾ, ਤਿੰਨ ਕੋਣੀ ਹੁੰਦਾ ਜਾ ਰਿਹਾ ਹੈ। ਅਕਾਲੀ ਦਲ ਦੀ ਸਫਲਤਾ ਵਿਰੋਧੀ ਲਹਿਰ ਦੇ ਸਥਾਨਕ ਮੁੱਦਿਆਂ ਜਿਵੇਂ ਸੀਵਰੇਜ, ਪਾਣੀ, ਵਿਕਾਸ ਤੇ ਨਿਰਭਰ ਕਰੇਗੀ ਤੇ ਭਾਜਪਾ ਦੇ ਉਮੀਦਵਾਰ ਦਾ ਐਲਾਨ ਨਾਲ ਮੁਕਾਬਲਾ ਹੋਰ ਵੀ ਜਿਹੜਾ ਕਿ ਸਖਤ ਹੋਵੇਗਾ। ਫਿਰ ਚੌਂ ਪੱਖੀ ਹੋ ਸਕਦਾ ਮੁਕਾਬਲਾ, ਜੇਕਰ ਭਾਜਪਾ ਨੇ ਆਪਣਾ ਕੋਈ ਵੱਡਾ ਚਿਹਰਾ ਇੱਥੋਂ ਉਮੀਦਵਾਰ ਉਤਾਰਿਆ ਤਾਂ। ਅੱਜ ਦੀ ਸਥਿਤੀ ਦੇ ਵਿੱਚ ਦੋ ਜੋ ਕਿ ਇੱਥੇ ਕਾਂਗਰਸ ਦਾ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਆਪਣੀ ਪਕੜ ਬਣਾ ਚੁੱਕਿਆ ਹੈ। ਜਿਵੇਂ ਭਾਰਤ ਭੂਸ਼ਣ ਆਸ਼ੂ ਇਸੇ ਹਲਕੇ ਦੇ ਵਿੱਚ ਰਹਿਣ ਵਾਲਾ ਹੈ ਔਰ ਲਗਾਤਾਰ ਦੋ ਵਾਰ ਇਸ ਹਲਕੇ ਦੀ ਸੇਵਾ ਕਰ ਚੁੱਕਿਆ ਹੈ ਔਰ ਭਾਰਤ ਭੂਸ਼ਣ ਆਸ਼ੂ ਹਰੇਕ ਵੋਟਰ ਤੱਕ, ਹਰੇਕ ਘਰ ਤੱਕ ਉਸਦੀ ਜਿਹੜੀ ਪਹੁੰਚ ਹੈ। ਉੱਥੇ ਸੰਜੀਵ ਅਰੋੜਾ ਜਿਹੜਾ ਕਿ ਬਾਹਰੀ ਉਮੀਦਵਾਰ ਹੋਣ ਕਰਕੇ ਉਹਨਾਂ ਨੂੰ ਇਸ ਦਾ ਨੁਕਸਾਨ ਹੋ ਸਕਦਾ ਹੈ ਤੇ ਅਕਾਲੀ ਦਲ ਦਾ ਜਿਹੜਾ ਉਮੀਦਵਾਰ ਹੈ ਉਹ ਨਵਾਂ ਹੈ ਔਰ ਉਹਨੂੰ ਰਾਜਨੀਤੀ ਦੇ ਨਾਲ ਇੰਨੀ ਜ਼ਿਆਦਾ ਕਿ ਵਿੱਚ ਵਿਚਰਿਆ ਨਹੀਂ ਹੋਇਆ, ਜੋ ਕਿ ਉਸ ਨੂੰ ਉਹਨਾਂ ਦੇ ਹੀ ਲੀਡਰਾਂ ਦਾ ਸਾਥ ਵੀ ਨਹੀਂ ਮਿਲ ਰਿਹਾ, ਜਿਵੇਂ ਮਹੇਸ਼ਇੰਦਰ ਸਿੰਘ ਗਰੇਵਾਲ ਨੇ ਜਾਂ ਹਰੀਸ਼ ਰਾਏ ਢਾਂਡਾ ਨੇ ਜਾਂ ਹੋਰ ਜਿਹੜੇ ਉੱਥੋਂ ਦੇ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਉਹ ਬਹੁਤ ਘੱਟ ਉਹਨਾਂ ਦੇ ਨਾਲ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਅਕਾਲੀ ਦਲ ਨੂੰ ਵਿਰੋਧਤਾ ਦਾ ਵੀ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਉਸ ਦੇ ਨਾਲ ਵਾਲੇ ਹਲਕਾ ਜਿਹੜਾ ਕਿ ਦਾਖਾ ਹੈ, ਉੱਥੇ ਮਨਪ੍ਰੀਤ ਸਿੰਘ ਇਯਾਲੀ ਜਿਹੜੇ ਲਗਾਤਾਰ ਅਕਾਲੀ ਦਲ ਦੇ ਖਿਲਾਫ ਬਿਆਨਬਾਜ਼ੀ ਕਰ ਰਹੇ ਨੇ, ਸੁਖਬੀਰ ਸਿੰਘ ਬਾਦਲ ਨੂੰ ਚੰਗੇ ਰਗੜੇ ਲਾ ਰਹੇ ਨੇ ਔਰ ਸੁਖਬੀਰ ਸਿੰਘ ਬਾਦਲ ਜਿਹੜਾ ਹੈ ਉਹਨਾਂ ਵਿਰੋਧ ਦੇ ਕਾਰਨ ਜੋ ਹਲਕਾ Ludhiana ਦੇ ਵਿੱਚ ਵਿਚਰ ਵੀ ਨਹੀਂ ਰਹੇ, ਕਿਉਂਕਿ ਉਹਨਾਂ ਦੀ ਵਿਰੋਧਤਾ ਲਗਾਤਾਰ ਜਾਰੀ ਹੈ। ਇਸ ਦਾ ਨੁਕਸਾਨ ਅਕਾਲੀ ਦਲ ਨੂੰ ਹੋ ਸਕਦਾ ਹੈ। ਸੋ ਜੇ ਆਪਾਂ ਪਿਛਲੀਆਂ Lok ਸਭਾ ਜਾਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ, ਜਿਹੜੀਆਂ ਵੀ ਜਿਮਨੀ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚ ਜਿਵੇਂ ਸਭ ਤੋਂ ਪਹਿਲਾਂ ਸੰਗਰੂਰ ਹਲਕੇ ਦੀ ਜਿਮਨੀ ਚੋਣ ਹੋਈ ਸੀ, ਸੰਸਦੀ ਚੋਣ, ਉਸ ਸਮੇਂ ਆਮ ਆਦਮੀ ਪਾਰਟੀ ਦੇ ਜੋ ਮੁੱਖ ਮੰਤਰੀ ਬਣੇ ਨੇ ਭਗਵੰਤ ਮਾਨ, ਇਹਨਾਂ ਨੇ ਅਸਤੀਫਾ ਦਿੱਤਾ ਸੀ ਆਪਣੀ ਸੰਗਰੂਰ ਸੀਟ ਤੋਂ। ਤਾਂ ਇਸ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਉੱਥੇ ਆਪਣਾ ਇੱਕ ਵਰਕਰ ਗੁਰਮੇਲ ਸਿੰਘ ਨੂੰ ਖੜ੍ਹਾ ਕੀਤਾ ਸੀ ਔਰ ਉੱਥੇ ਹੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਸਿਮਰਨਜੀਤ ਸਿੰਘ ਮਾਨ ਸੀਗੇ, ਜਿਨ੍ਹਾਂ ਦੇ ਵਿੱਚ ਮੁਕਾਬਲਾ ਸੀ ਔਰ ਸਿਮਰਨਜੀਤ ਸਿੰਘ ਮਾਨ ਉਹ ਸੀਟ ਜਿੱਤਣ ਵਿੱਚ ਕਾਮਯਾਬ ਹੋਏ ਸੀ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਹ ਚੋਣ ਹੋਈ ਸੀ। ਤਾਂ ਸੋ ਕਾਂਗਰਸ ਦੇ ਜਦੋਂ ਦੋ ਹਜ਼ਾਰ ਤੇਈ ਦੇ ਜਲੰਧਰ ਦੇ ਵਿੱਚ ਜਿਮਨੀ ਚੋਣ ਹੋਈ ਤਾਂ ਉਸ ਸਮੇਂ ਕਾਂਗਰਸ ਦੇ ਸੰਸਦ ਮੈਂਬਰ ਸੰਤੋਖ ਸਿੰਘ ਚੌਧਰੀ, ਜਿਨ੍ਹਾਂ ਦੀ ਦੋ ਹਜ਼ਾਰ ਤੇਈ ਰਾਹੁਲ ਗਾਂਧੀ ਦੇ ਜੋ ਪੰਜਾਬ ਭਾਰਤ ਜੋੜੋ ਯਾਤਰਾ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ, ਉਸ ਸਮੇਂ ਇਹ ਸੀਟ ਖਾਲੀ ਹੋ ਜਾਂਦੀ ਹੈ। ਇੱਥੇ ਜਿਹੜੀ ਚੋਣ ਹੁੰਦੀ ਹੈ ਦੋ ਹਜ਼ਾਰ ਤੇਈ ਦੇ ਵਿੱਚ, ਜੋ ਕਾਂਗਰਸ ਦੇ ਵਿਧਾਇਕ ਸੀ ਸੁਸ਼ੀਲ ਕੁਮਾਰ ਰਿੰਕੂ, ਉਹ ਕਾਂਗਰਸ ਨੂੰ ਛੱਡ ਕੇ ਆਪ ਵਿੱਚ ਸ਼ਾਮਲ ਹੁੰਦੇ ਨੇ ਔਰ ਆਪ ਉਹਨੂੰ ਟਿਕਟ ਦੇ ਦਿੰਦੀ ਹੈ ਜਲੰਧਰ ਦੀ ਜਿਮਨੀ ਚੋਣ ਵਿੱਚ, ਔਰ ਉਹ ਇੱਥੋਂ ਅਠਵੰਜਾ ਹਜ਼ਾਰ ਵੋਟ ਦੇ ਫਰਕ ਨਾਲ ਜਿੱਤ ਜਾਂਦੇ ਨੇ, ਜਿਨ੍ਹਾਂ ਨੇ ਕਾਂਗਰਸ ਨੂੰ ਹਰਾਇਆ ਸੀ, ਜੋ ਕਿ ਕਾਂਗਰਸ ਪਾਰਟੀ ਦੇ ਉਸ ਸਮੇਂ ਉਹ ਹੀ ਚੌਧਰੀ ਸੰਤੋਖ ਸਿੰਘ ਦੀ ਪਤਨੀ ਉਹਨਾਂ ਤੋਂ ਚੋਣ ਹਾਰ ਜਾਂਦੀ ਹੈ। ਸੋ ਜਲੰਧਰ ਪੱਛਮੀ ਦੀ ਜਿਮਨੀ ਚੋਣ ਦੀ ਗੱਲ ਕੀਤੀ ਜਾਵੇ ਤਾਂ ਉਸ ਸਮੇਂ ਜਲੰਧਰ ਪੱਛਮੀ ਦੀ ਜਿਹੜੀ ਵਿਧਾਨ ਜਿਹੜੀ ਵਿਧਾਨ ਸਭਾ ਦੀ ਸੀਟ ਸੀ ਰਾਖਵੀਂ ਸੀ, ਜਿੱਥੇ ਸੀਤਲ ਅੰਗੁਰਾਲ ਜਿਹੜੇ ਕਿ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਸ਼ਾਮਲ ਹੋ ਗਏ ਸੀ ਔਰ ਇੱਥੇ ਜਿਮਨੀ ਚੋਣ ਹੋਈ ਤਾਂ ਆਮ ਆਦਮੀ ਪਾਰਟੀ ਨੇ ਜਿਹੜਾ ਆਪਣੀ ਟਿਕਟ ਹੈ ਬੀਜੇਪੀ ਦੇ ਵਿੱਚੋਂ ਆਏ ਲੀਡਰ ਮਹਿੰਦਰ ਭਗਤ, ਜੋ ਚੂਨੀ ਲਾਲ ਭਗਤ ਦੇ ਸੁਪੁੱਤਰ ਸੀ, ਉਹਨਾਂ ਨੂੰ ਉਮੀਦਵਾਰ ਬਣਾਇਆ ਔਰ ਇੱਥੇ ਬੀਜੇਪੀ ਵੱਲੋਂ ਸੀਤਲ ਅੰਗੁਰਾਲ ਸੀ, ਜਿਹੜਾ ਕਿ ਮੁਕਾਬਲਾ ਦੋਨਾਂ ਵਿੱਚ ਸੀਗਾ। ਔਰ ਇੱਥੇ ਫਿਰ ਆਮ ਆਦਮੀ ਪਾਰਟੀ ਨੇ ਮਹਿੰਦਰ ਭਗਤ ਨੂੰ ਜਿਹੜੀ ਇੱਥੇ ਜਿੱਤ ਦਰਜ ਹੁੰਦੀ ਹੈ ਔਰ ਸੀਤਲ ਅੰਗੁਰਾਲ ਇੱਥੇ ਬੀਜੇਪੀ ਚੋਣ ਹਾਰ ਜਾਂਦਾ ਹੈ। ਸੋ ਇਸ ਦੇ ਨਾਲ ਹੀ ਫਿਰ ਚਾਰ ਜਿਮਨੀ ਚੋਣਾਂ ਆਉਂਦੀਆਂ ਨੇ, ਗਿੱਦੜਬਾਹਾ, ਡੇਰਾ ਬਾਬਾ ਨਾਨਕ, ਚੱਬੇਵਾਲ ਤੇ ਬਰਨਾਲਾ, ਜੋ ਨਵੰਬਰ ਵਿੱਚ ਹੋਈਆਂ ਸੀ ਦੋ ਹਜ਼ਾਰ ਚੌਵੀ ਵਿੱਚ। ਇਹਨਾਂ ਜਿਮਨੀ ਚੋਣਾਂ ਦੇ ਵਿੱਚ ਵੀ ਜਿਹੜੇ ਕਿ ਆਮ ਆਦਮੀ ਪਾਰਟੀ ਤਿੰਨ ਸੀਟਾਂ ਜਿੱਤਣ ਵਿੱਚ ਕਾਮਯਾਬ ਹੁੰਦੀ ਹੈ ਔਰ ਬਰਨਾਲਾ ਦੀ ਚੋਣ ਜਿਹੜੀ ਹੈ ਉਹ ਕਾਂਗਰਸ ਜਿੱਤ ਜਾਂਦੀ ਹੈ, ਜਿਸ ਨੂੰ ਲੈ ਕੇ ਰਾਜਾ ਵੜਿੰਗ ਆਪਣੀ ਸੀਟ ਵੀ ਜਿਹੜੀ ਹਾਰ ਜਾਂਦੇ ਨੇ, ਜਿੱਥੋਂ ਰਾਜਾ ਵੜਿੰਗ ਗਿੱਦੜਬਾਹਾ ਤੋਂ ਲਗਾਤਾਰ ਤਿੰਨ ਵਾਰ ਜਿੱਤ ਦਰਜ ਕਰ ਚੁ ਕਰ ਚੁੱਕੇ ਸੀ। ਉਸ ਦੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਡੇਰਾ ਬਾਬਾ ਨਾਨਕ ਤੋਂ ਜਿਹੜੇ ਕਿ ਉਹ ਆਪਣੀ ਸੀਟ ਜਿਹੜੀ ਹਾਰ ਜਾਂਦੇ ਨੇ, ਜਦੋਂ ਕਿ ਉਹਨਾਂ ਦੀ ਪਤਨੀ ਉੱਥੇ ਉਮੀਦਵਾਰ ਸੀ ਔਰ ਜੋ ਗਿੱਦੜਬਾਹਾ ਤੋਂ ਰਾਜਾ ਵੜਿੰਗ ਦੀ ਪਤਨੀ ਉਮੀਦਵਾਰ ਸੀ। ਇਸੇ ਦੇ ਨਾਲ ਹੀ ਚੱਬੇਵਾਲ ਤੋਂ ਜਿਹੜੀ ਚੋਣ ਹੁੰਦੀ ਹੈ, ਜਿਹੜਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਸੀ, ਉਹ ਕਾਂਗਰਸ ਨੂੰ ਛੱਡ ਕੇ ਆਪ ਵਿੱਚ ਸ਼ਾਮਲ ਹੋ ਗਏ ਸੀ ਔਰ ਉਹਨਾਂ ਨੇ ਉੱਥੇ ਜਿਹੜਾ ਕਿ ਆਪਣੇ ਪੁੱਤਰ ਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਦਵਾਈ ਸੀ ਔਰ ਉਹ ਆਮ ਆਦਮੀ ਪਾਰਟੀ ਸੀਟ ਜਿੱਤ ਜਾਂਦੀ ਹੈ। ਸੋ ਆਮ ਆਦਮੀ ਪਾਰਟੀ ਜਿਮਨੀ ਚੋਣਾਂ ਦੇ ਵਿੱਚ ਲਗਭਗ ਕਾਮਯਾਬ ਰਹੀ ਹੈ, ਜਿੰਨੀਆਂ ਵੀ ਜਿਮਨੀ ਚੋਣਾਂ ਹੋਈਆਂ ਨੇ, ਪਰ Ludhiana ਦੇ ਵਿੱਚ ਕੁਝ ਹਵਾ ਦਾ ਰੁਖ ਉਲਟ ਹੋ ਰਿਹਾ, ਜੋ ਕਾਂਗਰਸ ਪਾਰਟੀ ਇੱਥੇ ਜਿੱਤ ਦਰਜ ਕਰ ਸਕਦੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇੱਥੇ ਜਿਹੜਾ ਕਿ ਬਹੁਤ ਘੱਟ ਜ਼ੋਰ ਲਾਉਣਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਪਾਸੇ ਬਿਲਕੁਲ ਵੀ Ludhiana ਦੀ ਜਿਮਨੀ ਚੋਣ ਵਾਲੇ ਪਾਸੇ ਕੋਈ ਫਿਕਰ ਨਹੀਂ, ਕਿਉਂਕਿ ਦੂਸਰੇ ਪਾਸੇ ਇਹ ਵੀ ਜਾਣਕਾਰੀ ਆ ਰਹੀ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਕਿ ਕੋਈ ਵੱਡਾ ਸਥਾਨਿਕ ਸੰਵਿਧਾਨਿਕ ਅਹੁਦਾ ਨਾ ਦਿੱਤਾ ਜਾਵੇ। ਜੇਕਰ Ludhiana ਦੀ ਜਿਮਨੀ ਚੋਣ ਆਮ ਆਦਮੀ ਪਾਰਟੀ ਜਿੱਤਦੀ ਏ ਤਾਂ ਫਿਰ ਇੱਥੇ ਜਿਹੜਾ ਕਿ Ludhiana ਦੇ ਵਿੱਚ ਜਿਹੜੀ ਉਹਨਾਂ ਦੀ ਸੀਟ ਹੋਵੇਗੀ ਰਾਜ ਸਭਾ ਦੀ, ਉਹ ਖਾਲੀ ਹੋ ਜਾਵੇਗੀ ਸੰਜੀਵ ਅਰੋੜਾ ਦੀ, ਔਰ ਉੱਥੇ ਕੇਜਰੀਵਾਲ ਆਪਣੇ ਆਪ ਨੂੰ ਸੈੱਟ ਕਰਨਾ ਚਾਹੁੰਦੇ ਨੇ, ਆਪਣੇ ਆਪ ਨੂੰ ਉੱਥੇ ਫਿੱਟ ਕਰਨਾ ਚਾਹੁੰਦੇ ਨੇ, ਜਿਸ ਕਾਰਨ ਭਗਵੰਤ ਮਾਨ ਤੇ ਹੋਰ ਜਿਹੜੇ ਲੀਡਰ ਨੇ ਉਹ ਕੇਜਰੀਵਾਲ ਨੂੰ ਕੋਈ ਵੀ ਸੰਵਿਧਾਨਿਕ ਅਹੁਦਾ ਦੇਣ ਨੂੰ ਤਿਆਰ ਨਹੀਂ। ਅੰਦਰੋਂ ਅੰਦਰੀ ਆਪਸ ਵਿੱਚ ਲੱਤਾਂ ਖਿੱਚਣ ਲੱਗੇ ਹੋਏ ਨੇ, ਜੋ ਕਿ ਕੇਜਰੀਵਾਲ ਨੂੰ ਰਾਜ ਸਭਾ ਦਾ ਮੈਂਬਰ ਨਾ ਬਣਾਇਆ ਜਾ ਸਕੇ। ਇਸ ਕਾਰਨ Ludhiana ਦੀ ਜਿਮਨੀ ਚੋਣ ਵੀ ਜਿਹੜੀ ਹੈ ਆਮ ਆਦਮੀ ਪਾਰਟੀ ਹਾਰਨ ਦੇ ਰੋਹ ਵਿੱਚ ਨਹੀਂ ਜਿੱਤੇਗੀ।